ਓਕੇ ਰਿਪੋਰਟ, ਓਕੇ। ਇੱਧਰ ਵੇਖ, ਵਧੀਆ ਆਉਣਾ ਮੈਂ ਵਿੱਚ? ਮੰਗੂ, ਵਧੀਆ ਆਉਂਦਾ? ਲੈ ਵੀ ਮੰਗੂ, ਤੇਰਾ ਜਵਾਕ ਸਾਲ ਦੇ ਵਿੱਚ ਕਿੰਨੇ ਦਿਨ ਸਕੂਲ ਜਾਂਦਾ, ਤੈਨੂੰ ਪਤਾ ਕੋਈ?
ਨਾ।
ਨਹੀਂ ਪਤਾ?
ਨਹੀਂ ਪਤਾ।
ਮੈਂ ਤੈਨੂੰ ਦੱਸਾਂ ਵੀ ਤੇਰਾ ਜਵਾਕ ਸਾਲ ਦੇ ਵਿੱਚ ਕਿੰਨੇ ਦਿਨ ਸਕੂਲ ਜਾਂਦਾ?
ਕਿੰਨੇ ਦਿਨ ਜਾਂਦਾ?
ਮਿੱਤਰੋ, ਮੰਗੂ ਦਾ ਜਵਾਕ ਸਾਲ ਦੇ ਵਿੱਚ ਮਸਾਂ ਹੀ 150 ਦਿਨ ਸਕੂਲ ਜਾਂਦਾ। ਉਹ ਕਿਵੇਂ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਓਏ ਯਾਰ, ਚੁੱਪ ਕਰ ਜਾ ਸੁੱਖਿਆ ਯਾਰ। ਤਾਂ ਮਿੱਤਰੋ, ਸਾਲ ਦੇ ਵਿੱਚ 365 ਦਿਨ ਹੁੰਦੇ ਨੇ। ਮੰਗੂ ਦਾ ਜਵਾਕ ਸਾਲ ਦੇ ਵਿੱਚ 150 ਦਿਨ ਸਕੂਲ ਜਾਂਦਾ। ਕਿਉਂ ਜਾਂਦਾ? ਕਿਉਂਕਿ ਸਾਲ ਦੇ ਵਿੱਚ ਛੁੱਟੀਆਂ ਹੀ ਨਜਾਇਜ਼ ਹੁੰਦੀਆਂ ਨੇ। ਤਾਂ ਅੱਜ ਮੈਂ ਪੂਰੀ ਛੁੱਟੀਆਂ ਦੀ ਕੈਲਕੂਲੇਸ਼ਨ ਕੀਤੀ ਆ ਵੀ ਆਉਣ ਵਾਲੇ ਸਾਲ ਦੇ ਵਿੱਚ ਕਿੰਨੀਆਂ ਛੁੱਟੀਆਂ ਆ ਰਹੀਆਂ ਨੇ। ਤਾਂ ਮਿੱਤਰੋ, ਜਿਹੜਾ ਸਾਲ 2025 ਚੱਲ ਰਿਹਾ ਨਾ, 2025 ਦੇ ਵਿੱਚ ਟੋਟਲ ਛੁੱਟੀਆਂ 164 ਛੁੱਟੀਆਂ ਆ ਰਹੀਆਂ ਨੇ ਜੀ। ਕਿਵੇਂ ਆ ਰਹੀਆਂ ਨੇ? ਤਾਂ ਮਿੱਤਰੋ, 40 ਛੁੱਟੀਆਂ ਆ ਰਹੀਆਂ ਨੇ ਤਿਉਹਾਰਾਂ ਦੀਆਂ। 40 ਛੁੱਟੀਆਂ ਤਿਉਹਾਰਾਂ ਦੀਆਂ, ਜਿਨ੍ਹਾਂ ਦੇ ਵਿੱਚ ਜਨਮ ਦਿਨ, ਮਰਨ ਦਿਨ, ਦੀਵਾਲੀ, ਲੋਹੜੀ, ਜੋ ਵੀ ਹੋਲੀ ਵਗੈਰਾ ਆਉਂਦੇ, ਸਾਰੇ ਤਿਉਹਾਰ ਆ ਗਏ। ਤਾਂ ਮਿੱਤਰੋ, 52 ਛੁੱਟੀਆਂ ਐਤਵਾਰ, 52 ਐਤਵਾਰ ਆ ਗਏ ਜੀ। ਤਾਂ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਜੀ ਹਰ ਇੱਕ ਸਟੂਡੈਂਟ ਨੂੰ ਮਹੀਨੇ ਦੀਆਂ, ਕਈਆਂ ਨੂੰ 40 ਦਿਨਾਂ ਦੇ ਹੁੰਦੀਆਂ ਤੇ ਕਈਆਂ ਨੂੰ ਹੁੰਦੀਆਂ ਮਹੀਨੇ ਦੀਆਂ। ਉਸ ਤੋਂ ਬਾਅਦ ਬਾਈ ਜੀ, ਸਰਦੀਆਂ ਦੇ ਵਿੱਚ ਵੀ ਛੁੱਟੀਆਂ ਹੁੰਦੀਆਂ ਨੇ। 15 ਛੁੱਟੀਆਂ ਸਰਦੀਆਂ ਦੇ ਵਿੱਚ ਦਿੱਤੀਆਂ ਜਾਂਦੀਆਂ ਜਦੋਂ ਜ਼ਿਆਦਾ ਠੰਡ ਪੈਂਦੀ ਆ। ਉਸ ਤੋਂ ਬਾਅਦ ਬਾਈ ਜੀ, ਪੇਪਰਾਂ ਤੋਂ ਬਾਅਦ ਵੀ ਛੁੱਟੀਆਂ ਹੁੰਦੀਆਂ ਨੇ। ਕਈਆਂ ਜਵਾਕਾਂ ਨੂੰ 15 ਦਿਨਾਂ ਦੀਆਂ ਹੁੰਦੀਆਂ ਤੇ ਕਈਆਂ ਦੀਆਂ ਨੂੰ ਮਹੀਨੇ ਦੀਆਂ ਹੁੰਦੀਆਂ ਨੇ, ਪਰ ਆਪਾਂ 15 ਦਿਨ ਮੰਨ ਕੇ ਚੱਲਦੇ ਹਾਂ। ਤਾਂ ਟੋਟਲ ਜੋੜ ਲੱਗਿਆ ਮਿੱਤਰੋ 164 ਛੁੱਟੀਆਂ। ਹੁਣ ਇਹਦੇ ਵਿੱਚ ਆਪਾਂ ਪੇਰੈਂਟਸ ਮੀਟਿੰਗ ਵਾਲੇ ਦਿਨ ਨਹੀਂ ਗਿਣੇ, ਕਿਉਂਕਿ ਜਦੋਂ ਵੀ ਮਹੀਨੇ ਦੇ ਵਿੱਚ ਇੱਕ ਜਿਹੜੀ ਪੇਰੈਂਟਸ ਮੀਟਿੰਗ ਹੁੰਦੀ ਨਾ, ਉਸ ਦਿਨ ਵੀ ਛੁੱਟੀ ਹੁੰਦੀ ਆ। ਜੇਕਰ ਆਪਾਂ 12 ਉਹ ਵੀ ਐਡ ਕਰੀਏ ਨਾ, ਤਾਂ ਲਗਭਗ 175, 76 ਸਾਲ ਦੇ ਵਿੱਚ ਛੁੱਟੀਆਂ ਹੀ ਹੋ ਜਾਂਦੀਆਂ ਨੇ। ਤਾਂ ਤੁਹਾਡਾ ਬੱਚਾ ਮੁਸ਼ਕਲ ਨਾਲ 150 ਤੋਂ ਲੈ ਕੇ 170, 80 ਦਿਨ ਜਾਂਦਾ ਸਕੂਲ। ਉਸ ਵਾਸਤੇ ਤੁਸੀਂ ਘੱਟੋ ਘੱਟ ਵੀ 50 ਤੋਂ 52 ਹਜ਼ਾਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸ ਭਰਦੇ ਹੋ। ਤਾਂ ਮੇਰਾ ਸਰਕਾਰ ਅੱਗੇ ਵੀ ਨਿਵੇਦਨ ਆ ਤੇ ਸਰਕਾਰੀ ਜਾਂ ਪ੍ਰਾਈਵੇਟ ਸਕੂਲਾਂ ਅੱਗੇ ਵੀ ਨਿਵੇਦਨ ਆ ਵੀ ਜਿਸ ਦਿਨ ਜਿਸ ਵੀ ਸ਼ਖਸੀਅਤ ਦਾ ਜਨਮ ਦਿਨ ਹੋਵੇ, ਉਸ ਦਿਨ ਛੁੱਟੀ ਕਰਨ ਦੀ ਬਜਾਏ ਉਸ ਸ਼ਖਸੀਅਤ, ਚਾਹੇ ਗੁਰੂ ਨਾਨਕ ਦੇਵ ਜੀ ਹੋਵੇ, ਚਾਹੇ ਬਾਬਾ ਨਾਨਕ ਦੇਵ ਜੀ ਨਾ, ਚਾਹੇ ਬਾਬਾ ਨਾਨਕ ਦੇਵ ਜੀ ਹੋਣ, ਚਾਹੇ ਗੁਰੂ ਗੋਬਿੰਦ ਸਿੰਘ ਜੀ ਹੋਣ, ਉਹਨਾਂ ਬਾਰੇ ਲੋਕ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ, ਉਹਨਾਂ ਬਾਰੇ ਬੱਚਿਆਂ ਨੂੰ ਪੜ੍ਹਾਇਆ ਜਾਵੇ। ਉਸ ਦਿਨ ਸਬਜੈਕਟ ਤੋਂ ਬਾਹਰ ਦੀ ਗੱਲ ਕੀਤੀ ਜਾਵੇ। ਜਿਵੇਂ ਲਾ ਲਓ ਵੀ ਗਾਂਧੀ ਜਯੰਤੀ ਆ ਗਈ 2 ਅਕਤੂਬਰ ਨੂੰ, ਤਾਂ ਉਸ ਦਿਨ ਸਕੂਲ ਦੇ ਵਿੱਚ ਬੱਚਿਆਂ ਨੂੰ ਗਾਂਧੀ ਦਾ ਇਤਿਹਾਸ ਦੱਸਿਆ ਜਾਵੇ, ਪੜ੍ਹਾ ਕੇ ਨਹੀਂ, ਬੋਲ ਕੇ। ਟੀਚਰ ਦੁਆਰਾ ਜੋ ਵੀ ਸ਼ਬਦ ਬੋਲਿਆ, ਸਟੂਡੈਂਟ ਦੁਆਰਾ ਸੁਣਿਆ, ਯਾਦ ਰਹਿੰਦਾ। ਜੇਕਰ ਤੁਸੀਂ ਬੱਚੇ ਨੂੰ ਕਹੋਗੇ ਵੀ ਪੜ੍ਹੋ ਜਾਂ ਸਮਝਾਓਗੇ ਤਾਂ ਬੱਚੇ ਦੇ ਦਿਮਾਗ 'ਚ ਪਊਗਾ। ਇਸ ਕਰਕੇ ਬੱਚਿਆਂ ਨੂੰ ਇੱਕ ਕਹਾਣੀ ਪਰਪਸ, ਇੱਕ ਕਹਾਣੀ ਦੀ ਤਰ੍ਹਾਂ ਬਣਾ ਕੇ ਗਾਂਧੀ ਜੀ ਦੇ ਇਤਿਹਾਸ ਨੂੰ ਦਰਸਾਓ।
ਬਾਬੇ ਨਾਨਕ ਦੇਵ ਜੀ ਦੇ ਇਤਿਹਾਸ ਨੂੰ ਦਰਸਾਓ, ਗੁਰੂ ਗੋਬਿੰਦ ਸਿੰਘ ਜੀ ਦੀਆਂ ਜੰਗਾਂ ਨੂੰ ਦਰਸਾਓ, ਬੱਚਾ ਕਿਉਂ ਨਾ ਸਮਝੂਗਾ? 8 ਘੰਟੇ ਜਾਂ 6 ਘੰਟੇ ਤੁਸੀਂ ਸਕੂਲ 'ਚ ਪੜ੍ਹਾਉਣੇ ਹੋ, ਤਾਂ 6 ਘੰਟੇ ਤੁਸੀਂ ਜਿਸ ਵੀ ਸ਼ਖਸੀਅਤ ਦਾ ਜਨਮ ਦਿਨ ਆ, ਉਸ ਦਿਨ ਛੁੱਟੀ ਕਰਨ ਦੀ ਬਜਾਏ ਉਸ ਸ਼ਖਸੀਅਤ ਬਾਰੇ ਬੱਚਿਆਂ ਨੂੰ ਜਾਗਰੂਕ ਕਰੋ ਐਜ਼ ਏ ਕਹਾਣੀ ਵਾਸਤੇ। ਤਾਂ ਇਹ ਮੈਂ ਕਹਿਣਾ ਚਾਹੁੰਦਾ ਸੀ। ਜੇਕਰ ਮੇਰਾ ਇਹ ਥਾਟ ਤੁਹਾਨੂੰ ਚੰਗਾ ਲੱਗਿਆ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਂ ਇਹ ਨਹੀਂ ਕਹਿੰਦਾ ਤਿਉਹਾਰਾਂ ਤੇ ਛੁੱਟੀਆਂ ਨਹੀਂ ਹੋਣੀਆਂ ਚਾਹੀਦੀਆਂ, ਤਿਉਹਾਰਾਂ ਤੇ ਛੁੱਟੀਆਂ ਜ਼ਰੂਰ ਕਰੋ, ਪਰ ਜਦੋਂ ਵੀ ਕਿਸੇ ਦਾ ਜਨਮ ਦਿਨ ਜਾਂ ਮਰਨ ਦਿਨ ਹੈਗਾ ਤਾਂ ਉਸ ਦਿਨ ਬੱਚਿਆਂ ਨੂੰ ਉਸ ਸ਼ਖਸੀਅਤ ਬਾਰੇ ਹੀ ਪੜ੍ਹਾਇਆ ਜਾਵੇ। ਇਹ ਮੇਰਾ ਨਿਵੇਦਨ ਆ। ਬਾਕੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ। ਬਹੁਤ।